ਤੁਸੀਂ ਤਾਂ ਬਚਪਨ ਦੇ ਸਾਥੀ ਹੋ ਬਹੁਤ ਪਹਿਲਾਂ।
ਔਰ ਤੁਹਾਨੂੰ ਸਹੀ ਗੱਲ ਦੱਸਦਾ, ਮੈਨੂੰ ਪਤਾ, ਮੈਂ ਨਹੀਂ ਦੱਸਦਾ। ਪਰਿਵਾਰ ਆ ਮੇਰਾ ਇਹ, ਤੇ ਜਿਹੜੇ ਚੁਲ੍ਹੇ ਤੇ ਰੋਟੀ ਖਾ ਲਈਏ ਨਾ, ਕਹਿੰਦੇ ਉਹ ਉਹ ਉਹਨਾਂ ਦਾ ਉਹ ਸਾਰਾ ਟੱਬਰ ਆਪਣਾ ਹੀ ਹੈ ਜੀ। ਉਹ ਮੇਰੀ ਛੋਟੀ ਭੈਣ ਹੈ ਜੀ, ਇਹ ਭਰਾ ਹੈ ਜੀ ਮੇਰਾ। ਸਾਰੇ ਬੱਚਿਆਂ ਨੂੰ, ਸਾਰਿਆਂ ਨੂੰ ਬਹੁਤ ਸਤਿਕਾਰ।
ਤੁਹਾਡੀ ਇੰਨੀ ਲੰਮੀ ਯਾਰੀ ਹੈ, ਕੋਈ ਤਜਰਬਾ ਤੁਸੀਂ ਸਾਂਝਾ ਕਰਨਾ ਚਾਹੋ ਇਹਨਾਂ ਨਾਲ?
ਤਜਰਬਾ ਤਾਂ ਇਹੀ ਕਰਨਾ ਚਾਹੁੰਦੇ, ਸਾਡੀਆਂ ਰਮਜ਼ਾਂ ਸਾਂਝੀਆਂ ਨੇ ਜੀ, ਔਰ ਤੁਸੀਂ ਐ ਲਾ ਲਓ ਵੀ ਇਹ ਅਸੀਂ ਇੱਕ ਦੂਜੇ ਨੂੰ ਦੱਸਣ ਵਾਲੇ ਨਹੀਂ ਹੈਗੇ, ਤੇ ਐਂ ਹੀ ਹੈ ਵੀ ਕਿੱਥੇ ਐ, ਇੱਧਰ ਫਟਫਟ ਆ ਉੱਧਰ।
ਇਸ ਵਕਤ ਸਾਡੇ ਨਾਲ ਮੌਜੂਦ ਨੇ binnu dhillon ਜੀ, ਜਿਸ ਨੂੰ ਹਰ ਕੋਈ ਜਾਣਦਾ ਹੈ, ਕਿਸੇ ਪਛਾਣ ਦੇ ਮੁਹਤਾਜ ਨਹੀਂ ਹੈ। ਤੇ ਹੁਣ ਤੁਸੀਂ ਕੀ ਕਹੋਗੇ ਜਿਹੜਾ ਗੀਤ ਰਿਲੀਜ਼ ਹੋਣ ਜਾ ਰਿਹਾ, ਲਾਂਚ ਹੋਇਆ?
ਭਰਾ ਦਾ ਗੀਤ ਆਇਆ, ਭਰਾ ਦਾ ਗੀਤ ਆਇਆ, ਅਸੀਂ ਸਾਰੇ ਜਾਣੇ ਸੁਣ ਰਹੇ ਸੀ, ਔਰ ਪਹਿਲੀ ਵਾਰੀ ਹੈ, ਪਹਿਲਾ ਗੀਤ ਹੈ ਜਿਹੜਾ ਦੂਜੇ ਸਟੈਂਜੇ ਤੇ ਸਾਰੇ ਲੋਕ ਗਾ ਰਹੇ ਸੀਗੇ, ਅਸੀਂ ਸਾਰੇ ਨਾਲ ਗਾ ਰਹੇ ਸੀਗੇ।
ਇਹ ਕਈ ਬੰਦੇ ਕਿਸ ਨੂੰ ਟਾਰਗੇਟ ਕੀਤਾ ਗਿਆ? ਤੁਸੀਂ ਤਾਂ ਬਚਪਨ ਦੇ ਸਾਥੀ ਹੋ ਬਹੁਤ ਪਹਿਲਾਂ।
ਔਰ ਤੁਹਾਨੂੰ ਸਹੀ ਗੱਲ ਦੱਸਦਾ, ਮੈਨੂੰ ਪਤਾ, ਮੈਂ ਨਹੀਂ ਦੱਸਦਾ। ਨਹੀਂ ਨਹੀਂ, ਇਹ ਗਾਣਾ ਜੀ ਜਸਟ ਗਾਣਾ ਹੈ, ਗਾਣੇ ਨੂੰ ਗਾਣੇ ਦੇ ਤਰੀਕੇ ਨਾਲ ਲਿਆ ਜਾਵੇ। ਜੱਗੀ ਹੁਣਾਂ ਨੇ ਲਿਖਿਆ, ਭਰਾ ਹੈ ਸਾਡਾ ਜੀ, ਔਰ ਕਰਮਜੀਤ ਵੀਰਾ ਤਾਂ ਹਮੇਸ਼ਾ ਹੀ ਵਧੀਆ ਗਾਉਂਦਾ। ਸਾਡੇ ਅਸਾਂ ਸ਼ੁਰੂ ਤੋਂ ਐਂ ਕਹਿੰਦੇ ਸੀ ਵੀ ਇੱਧਰਲੇ ਪਾਸੇ ਵੀਰ ਦਾ ਨਾ ਬੜਾ, ਹੁਣ ਆਹ ਆਹ ਮੈਨੂੰ ਲੱਗਿਆ ਵੀ ਇਹ ਚੇਂਜ ਹੈ, ਪਹਿਲੀ ਵਾਰੀ ਇਹ ਇੱਕ ਜ਼ਿੰਦਗੀ ਦਾ ਨਵਾਂ ਨਵੀਂ ਸ਼ੁਰੂਆਤ ਹੋਈ ਹੈ ਕਰਮਜੀਤ ਅਨਮੋਲ ਦੀ, ਤੇ ਬਹੁਤ ਸਾਰੀਆਂ ਦੁਆਵਾਂ।
Thank you, thank you ਵੀਰੇ।
ਇੰਨੀ ਖੁਸ਼ੀ ਇਹਨੂੰ ਨਹੀਂ ਹੋਣੀ ਜਿੰਨੀ ਮੈਨੂੰ ਹੋਈ ਹੈ।
Thank you ਜੀ, thank
ਅੱਜ ਸਿਲਵਰ ਜੁਬਲੀ ਵੀ ਹੈ।
ਹਾਂ, ਉਹ ਤਾਂ ਉਹ ਤਾਂ ਹਾਂ, ਐਨੀਵਰਸਰੀ ਦੀਆਂ ਤਾਂ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ।
thank you by, thank you, thank you,
ਐਂ ਹੀ ਬਾਬਾ ਕਰੇ ਸੈਂਚਰੀ ਵੱਜੇ ਐਂ।
ਇਹਨਾਂ ਦੀ ਵਾਈਫ ਬਾਰੇ ਕੀ ਕਹੋਗੇ ਤੁਸੀਂ?
ਉਹ ਸਾਡੀ ਭੈਣ ਚੜ੍ਹਦੀਆਂ ਕਲਾ ਚ ਰਵੇ। ਅੱਜ ਉਹ ਕੈਨੇਡਾ ਦੇ ਵਿੱਚ ਬੈਠੇ ਨੇ ਤੇ ਬਹੁਤ ਸਤਿਕਾਰ ਉਹਨਾਂ ਲਈ। ਪਰਿਵਾਰ ਆ ਮੇਰਾ ਇਹ, ਤੇ ਜਿਹੜੇ ਚੁਲ੍ਹੇ ਤੇ ਰੋਟੀ ਖਾ ਲਈਏ ਨਾ, ਕਹਿੰਦੇ ਉਹ ਉਹ ਉਹਨਾਂ ਦਾ ਉਹ ਸਾਰਾ ਟੱਬਰ ਆਪਣਾ ਹੀ ਹੈ ਜੀ। ਉਹ ਮੇਰੀ ਛੋਟੀ ਭੈਣ ਹੈ ਜੀ, ਇਹ ਭਰਾ ਹੈ ਜੀ ਮੇਰਾ। ਸਾਰੇ ਬੱਚਿਆਂ ਨੂੰ, ਸਾਰਿਆਂ ਨੂੰ ਬਹੁਤ ਸਤਿਕਾਰ।
thank you by.
ਤੁਹਾਡੀ ਇੰਨੀ ਲੰਮੀ ਯਾਰੀ ਹੈ, ਕੋਈ ਤਜਰਬਾ ਤੁਸੀਂ ਸਾਂਝਾ ਕਰਨਾ ਚਾਹੋ ਇਹਨਾਂ ਨਾਲ?
ਤਜਰਬਾ ਤਾਂ ਇਹੀ ਕਰਨਾ ਚਾਹੁੰਦੇ, ਸਾਡੀਆਂ ਰਮਜ਼ਾਂ ਸਾਂਝੀਆਂ ਨੇ ਜੀ, ਔਰ ਤੁਸੀਂ ਐ ਲਾ ਲਓ ਵੀ ਇਹ ਅਸੀਂ ਇੱਕ ਦੂਜੇ ਨੂੰ ਦੱਸਣ ਵਾਲੇ ਨਹੀਂ ਹੈਗੇ, ਤੇ ਐਂ ਹੀ ਹੈ ਵੀ ਕਿੱਥੇ ਐ, ਇੱਧਰ ਫਟਫਟ ਆ ਉੱਧਰ, ਐ ਵਾਲਾ ਕੰਮ ਹੈ ਇਹਦਾ ਵੀ, ਇਹੀ ਉਹ ਮੇਰਾ ਵੀ।
ਕਦੇ ਐ ਹੋਇਆ ਕਦੇ ਕਿ ਟਾਈਮ ਨਾ ਦਿੱਤਾ ਹੋਏ ਤੁਹਾਨੂੰ ਫਿਰ?
ਐ ਤਾਂ ਹੋਏ ਨਹੀਂ, ਐ ਤਾਂ ਹੋਏ ਨਹੀਂ ਕਦੇ।
ਨਹੀਂ ਨਹੀਂ, ਸਾਡਾ ਸਾਡੇ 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 ਚ ਸਾਡੇ ਚ ਨਾ ਇਹ ਚੱਕਰ ਹੈ ਜੀ, ਚਾਹੇ ਤੁਸੀਂ ਐ ਲਾ ਲਓ ਯਾਰੀ ਯਾਰੀ ਪਤਾ ਕੀ ਹੁੰਦੀ ਹੈ? ਯਾਰੀ ਹੁੰਦੀ ਹੈ ਜੀ ਜਿੱਥੇ ਚਾਹੇ ਤੁਸੀਂ ਛੇ ਮਹੀਨੇ ਕਾਲ ਹੀ ਨਾ ਕਰੋ, ਕੋਈ ਮੈਸੇਜ ਨਾ ਕਰੋ, ਸਾਡੀ ਗੁੱਡ ਮਾਰਨਿੰਗ ਥੋੜ੍ਹਾ ਹੁੰਦੀ ਹੈ ਜੀ। ਜਦੋਂ ਮਿਲਦੇ ਆ ਉੱਥੇ ਹੀ ਸਟਾਰਟ ਕਰਦੇ ਜਿੱਥੇ ਛੱਡੀ ਹੁੰਦੀ ਹੈ, ਉੱਥੇ ਹੀ ਸਟਾਰਟ। ਉਹ ਪਿਆਰ ਹੈ ਜੀ। ਹੁਣ ਤੁਸੀਂ ਆਪਦੇ ਪਰਿਵਾਰ ਨਾਲ ਰਹਿੰਦੇ ਹੋਵੋਗੇ ਜੀ, ਬੱਚਿਆਂ ਨਾਲ ਜਾਂ ਭੈਣ ਭਰਾਵਾਂ ਨਾਲ ਜਾਂ ਮਾਤਾ ਪਿਤਾ ਨਾਲ। ਜਦੋਂ ਮਾਤਾ ਪਿਤਾ ਤੋਂ ਦੂਰ ਪੜ੍ਹਨ ਜਾਈਦਾ, ਜੇ ਵਾਪਸ ਆ ਕੇ ਮਾਤਾ ਪਿਤਾ ਬਦਲ ਥੋੜ੍ਹੇ ਜਾਂਦੇ ਆ। ਉਵੇਂ ਯਾਰੀ ਹੁੰਦੀ ਹੈ ਜੀ, ਉਵੇਂ ਹੀ ਹੈ ਯਾਰੀ ਸਾਡੀ ਉਵੇਂ। ਜਦੋਂ ਵੀ ਅਸੀਂ ਤਿੰਨ ਮਹੀਨੇ ਬਾਅਦ, ਛੇ ਮਹੀਨੇ ਬਾਅਦ, ਜਦੋਂ ਹੁਣ ਤਾਂ ਬਹੁਤ ਨੇੜੇ ਆ ਜੀ, ਅਸੀਂ ਹਰ ਰੋਜ਼ ਦੂਜੇ ਦਿਨ ਮਿਲ ਲੈਂਦੇ ਹਾਂ ਜੀ। ਬਹੁਤ ਬਲੈਸਡ ਹਾਂ ਜੀ, ਔਰ ਬੜਾ ਮੈਨੂੰ ਮਾਣ ਹੈ ਵੀ ਮੇਰਾ ਮੇਰਾ ਯਾਰ ਕਰਮਜੀਤ ਅਨਮੋਲ ਹੈ।